ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਹੁੰਦਾ ਹੈ, Ranjit Singh Kuki Gill ਜੀ ਨਾਲ ਹੁੰਦੇ ਨੇ। ਅੱਜ ਦਾ ਪ੍ਰੋਗਰਾਮ ਪੰਜਾਬ ਦੇ ਵਿੱਚ ਜਿਹੜੀ ਬਹੁਤ ਗੰਭੀਰ, ਬਹੁਤ ਕ੍ਰਿਟੀਕਲ ਫਲੱਡਸ ਦੀ ਸਿਚੁਏਸ਼ਨ ਹੈ ਔਰ ਇਸ ਸਿਚੁਏਸ਼ਨ ਤੋਂ ਬਾਅਦ ਨੰਬਰ 1 ਤਾਂ ਹਜੇ ਟਾਲਾ ਨਹੀਂ ਹੋਇਆ ਕਿਸੇ ਵੀ ਤਰ੍ਹਾਂ, ਹਜੇ ਵੀ ਬਾਰਿਸ਼ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਰੁਕ ਰੁਕ ਕੇ ਟੋਰੈਂਸ਼ੀਅਲ ਰੇਨ ਵਾਲੇ ਜਿਹੜੀਆਂ ਹਾਲਾਤ ਨੇ ਉਹ ਬਣੇ ਹੋਏ ਨੇ। ਹਜੇ ਵੀ ਪਾਣੀ ਰਿਸੀਡ ਨਹੀਂ ਕੀਤਾ। ਕਿਤੇ ਕਿਤੇ ਆਪਾਂ ਨੂੰ ਨਜ਼ਰ ਆਉਂਦੀਆਂ ਨੇ ਖਬਰਾਂ ਕਿ ਪਾਣੀ ਘਟਣ ਲੱਗਿਆ ਹੈਗਾ, ਪਰ ਜਿੱਦਾਂ ਦਾ ਅਨਪ੍ਰੈਡਿਕਟੇਬਲ ਵੈਦਰ ਹੈ, ਕੁਝ ਵੀ ਸਰਟਨ ਹਜੇ ਤੱਕ ਆਪਾਂ ਨਹੀਂ ਕਹਿ ਸਕਦੇ ਹੈਗੇ। ਇਸ ਤੋਂ ਬਿਯੋਂਡ ਫਲੱਡ ਆਉਣ ਤੋਂ ਬਾਅਦ, ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਲੱਗ-ਅਲੱਗ ਖੇਮਿਆਂ ਚੋਂ ਮਦਦ ਆਈ, ਇਹ ਇੱਕ ਬਹੁਤ ਹੀ ਇਹਨੂੰ ਅਪਰੀਸ਼ੀਏਟ ਕਰਨਾ ਬਣਦਾ ਹੈਗਾ ਕਿਵੇਂ ਪੰਜਾਬੀ ਸਪਿਰਿਟ ਨੇ ਅੱਗੇ ਆ ਕੇ ਕੰਮ ਕੀਤਾ। ਪਰ ਇਸ ਸਪਿਰਿਟ ਦਾ ਇਸ ਤੋਂ ਬਾਅਦ, ਇਸ ਫਲੱਡ ਟਰੋਮਾ ਤੋਂ ਬਾਅਦ ਲੋਕਾਂ ਦੀ ਜ਼ਿੰਦਗੀ ਤੇ ਕੀ ਅਸਰ ਪਏਗਾ, ਉਹਦੇ ਲਈ ਜੋ ਸਟੇਟ ਦੀ ਜ਼ਿੰਮੇਵਾਰੀ ਆ ਉਹ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਉਂਦੀ। ਆਪਾਂ ਵੇਖ ਰਹੇ ਹਾਂ ਕੇਂਦਰ ਪੰਜਾਬ ਨੂੰ ਬਲੇਮ ਕਰ ਰਿਹਾ ਹੈ, ਪੰਜਾਬ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਬਲੇਮ ਕਰ ਰਿਹਾ ਹੈ ਤੇ BBMB ਵਾਲੇ ਮੁੜ ਪੰਜਾਬ ਨੂੰ ਬਲੇਮ ਕਰ ਰਹੇ ਨੇ। ਪ੍ਰੈਸ ਕਾਨਫਰੰਸਸ ਹੋ ਰਹੀਆਂ ਨੇ। ਸ਼ਿਵਰਾਜ ਚੌਹਾਨ ਕੇਂਦਰੀ ਮੰਤਰੀ ਪੰਜਾਬ ਚ ਆਏ ਸੀ, ਉਹਨਾਂ ਨੇ ਕਿਹਾ ਕਿ ਇਲੀਗਲ ਮਾਈਨਿੰਗ ਕਰਕੇ ਜਿਹੜਾ ਪੰਜਾਬ ਦੇ ਵਿੱਚ ਫਲੱਡਸ ਦਾ ਐਡਾ ਐਡਾ ਖਤਰਨਾਕ ਰੂਪ ਸਾਹਮਣੇ ਆਇਆ ਹੈਗਾ, ਉਹਨਾਂ ਬਲੇਮ ਕੀਤਾ ਨਜਾਇਜ਼ ਮਾਈਨਿੰਗ ਨੂੰ। ਔਰ ਹੁਣ ਪੰਜਾਬ ਦੇ ਮਿਨਿਸਟਰ ਜਿਹੜੇ ਨੇ ਉਹ ਆਪਣੀ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਤਿੰਨ ਦਰਿਆ ਨੇ, ਚੌਥਾ ਘੱਗਰ ਹੈ, ਇਹਨਾਂ ਚਾਰਾਂ ਦੇ ਵਿੱਚ ਕਿਤੇ ਮਾਈਨਿੰਗ ਨਹੀਂ ਹੈਗੀ, ਕੇਵਲ ਸਤਲੁਜ 'ਚ ਹੁੰਦੀ ਆ ਔਰ ਉਹ ਵੀ ਕੇਂਦਰ ਦੀ ਪਰਮਿਸ਼ਨ ਦੇ ਨਾਲ। ਬਰਿੰਦਰ ਕੁਮਾਰ ਗੋਇਲ ਕਹਿ ਗਏ ਨੇ ਕਿ ਪੰਜਾਬ ਦੇ ਵਿੱਚ ਨਜਾਇਜ਼ ਮਾਈਨਿੰਗ ਤੇ ਜਾਇਜ਼ ਮਾਈਨਿੰਗ ਐਦਾਂ ਦੇ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਇਹ ਪੰਜਾਬ ਨੂੰ ਮੂਰਖ ਬਣਾਉਣ ਦੀ ਸਭ ਤੋਂ ਵੱਡੀ ਐਗਜ਼ਾਮਪਲ ਪੰਜਾਬ ਦੇ ਇਰੀਗੇਸ਼ਨ ਮਿਨਿਸਟਰ ਨੇ ਦਿਖਾਈ ਹੈ ਕਿ ਪੰਜਾਬ ਦੇ ਵਿੱਚ ਨਾ ਰਾਵੀ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਨਾ ਬਿਆਸ 'ਚ ਹੋ ਰਹੀ ਹੈ, ਨਾ ਘੱਗਰ 'ਚ ਹੈ, ਕੇਵਲ ਸਤਲੁਜ 'ਚ ਹੋ ਰਹੀ ਹੈ ਔਰ ਉਹ ਵੀ ਵਿਦ ਪਰਮਿਸ਼ਨਸ ਹੋ ਰਹੀ ਹੈ। ਬਰਿੰਦਰ ਕੁਮਾਰ ਗੋਇਲ ਇੱਕ ਸੀਨੀਅਰ ਮਿਨਿਸਟਰ ਪੰਜਾਬ ਸਰਕਾਰ ਦੇ, ਆਮ ਆਦਮੀ ਪਾਰਟੀ ਸਰਕਾਰ ਦੇ, ਐਨੇ ਟਰਾਮਾਟਾਈਜ਼ਡ ਸਿਚੁਏਸ਼ਨ ਦੇ ਵਿੱਚ ਵੀ ਝੂਠ ਬੋਲਣੋਂ ਔਰ ਇਹ ਜੁਮਲੇਬਾਜ਼ੀ ਕਰਨ ਤੋਂ ਬਾਜ ਨਹੀਂ ਆ ਰਹੀ ਪੰਜਾਬ ਦੀ ਸਰਕਾਰ। ਆਪਾਂ ਵੇਖ ਰਹੇ ਹਾਂ ਸਰਕਾਰਾਂ ਇੱਕ ਦੂਜੇ ਨੂੰ ਬਲੇਮ ਕਰ ਰਹੀਆਂ ਨੇ ਤੇ ਗਰਾਊਂਡ ਤੇ ਸਿਚੁਏਸ਼ਨ ਟੈਰੀਬਲ ਟੈਰੀਬਲ ਬਣੀ ਹੋਈ ਹੈ। ਵੱਡੀ ਸਪੋਰਟ ਆ ਰਹੀ ਹੈ ਉਹਨਾਂ ਲੋਕਾਂ ਵੱਲੋਂ ਜਿਹੜੇ ਅਫੋਰਡ ਕਰ ਸਕਦੇ ਨੇ ਸੇਵਾ ਕਰਨੀ, ਪੈਸੇ ਦੀ ਸੇਵਾ ਕਰਨੀ, ਚੀਜ਼ਾਂ ਦੀ ਸੇਵਾ ਕਰਨੀ, ਔਰ ਉਹ ਲੋਕ ਲੱਗੇ ਹੋਏ ਨੇ। ਪਰ ਸਰਕਾਰ ਸਿੱਕ ਹੈਗੀ ਆ, ਸਰਕਾਰ ਬਿਮਾਰ ਹੈ, ਸਰਕਾਰ ਫੋਰਟਿਸ ਹਸਪੀਟਲ ਦੇ ਵਿੱਚ ਹੈ। ਉਹ ਸਰਕਾਰ ਜਿਹਨੇ ਪਾਣੀ ਪੀ ਲਿਆ ਐਂਡ ਉਸ ਪਾਣੀ ਨੇ ਪੇਟ ਖਰਾਬ ਕੀਤਾ ਹੈ। On the other hand, Punjab ਦੇ ਉਹ ਵੱਡੇ ਲੋਕ ਨੇ, ਉਹ ਵੱਡੀ ਆਬਾਦੀ ਹੈ ਜਿਹੜੀ 5 ਲੱਖ ਤੋਂ ਵੱਧ ਤਕਰੀਬਨ ਲੋਕ ਹਿੱਟ ਹੋਏ ਨੇ। ਸਰਕਾਰੀ ਡਾਟਾ ਤਾਂ 3.75 ਲੱਖ ਦਾ ਕਹਿ ਰਿਹਾ, ਪਰ 5 ਲੱਖ ਦੇ ਕਰੀਬ ਲੋਕ ਹਿੱਟ ਨੇ, ਜਿਨ੍ਹਾਂ ਦੇ ਵਿੱਚ ਉਹ ਪਾਣੀ 'ਚ ਰਹਿਣ ਨੂੰ ਮਜਬੂਰ ਨੇ। ਉਹ ਪਾਣੀ ਜਿਹਦੇ ਵਿੱਚ ਉਹਨਾਂ ਦੇ ਪਸ਼ੂ ਮਰੇ ਪਏ ਨੇ, ਉਹਨਾਂ ਦੀ ਪੋਲਟਰੀ, ਮੁਰਗੀਆਂ ਮਰੀਆਂ ਪਈਆਂ ਨੇ, ਪਰ ਉਹ ਲੋਕਾਂ ਦੀ ਸਿਹਤ ਦਾ ਕੀ ਹੋ ਰਿਹਾ ਹੋਏਗਾ, ਉਹਦੇ ਬਾਰੇ ਕੋਈ ਵੀ ਤਿਆਰੀਆਂ ਨਹੀਂ ਹੈਗੀਆਂ। ਕੇਵਲ ਲੋਕ ਨੇ ਜਿਹੜੇ ਆਪਣੇ ਹੰਭਲੇ ਮਾਰ ਕੇ ਹੀ ਸਾਰਾ ਕੁਝ ਆਰਗੇਨਾਈਜ਼ ਕਰ ਰਹੇ ਨੇ, ਪਰ ਸਰਕਾਰ ਬਿਮਾਰ ਹੈ। ਇਸੇ ਦਰਮਿਆਨ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕਿਆਸਰਾਈਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲਿਆ ਜਾ ਰਿਹਾ ਹੈ। ਪੂਰੀਆਂ ਕਿਆਸਰਾਈਆਂ ਚੱਲ ਰਹੀਆਂ ਨੇ। ਇਹ ਵੀ ਡਿਸਾਈਡ ਹੋ ਗਿਆ ਲੋਕਾਂ ਵੱਲੋਂ ਕਿ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਡਿਪਟੀ ਸੀਐਮ ਕੌਣ ਹੋਏਗਾ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਸਿਚੁਏਸ਼ਨ ਜੀਓਗ੍ਰਾਫਿਕਲੀ, ਪੋਲੀਟੀਕਲੀ ਅਨਸਰਟਨ ਹੈ, ਅਨਸਟੇਬਲ ਹੈ। ਪੰਜਾਬ ਕ੍ਰਾਈਸਿਸ ਦੇ ਵਿੱਚ ਹੈਗਾ। ਇਸੇ ਤੇ ਗੱਲ ਕਰਾਂਗੇ। ਮੇਰੇ ਨਾਲ Ranjit Singh Kuki Gill ਜੀ ਨੇ। Sir, thank you so much for your time and ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Manveer, thank you so much.
ਮੈਂ ਭੂਮਿਕਾ ਦੇ ਚੁੱਕੀ ਹਾਂ, ਮੈਂ ਕਹਿ ਚੁੱਕੀ ਹਾਂ ਜੋ ਵੀ ਗੱਲ ਸੀਗੀ। ਤੁਸੀਂ ਸ਼ੁਰੂ ਕਰੋ, ਕਿਵੇਂ ਤੁਸੀਂ ਕੀ ਆਬਜ਼ਰਵ ਕਰ ਰਹੇ ਹੋ, ਤੁਹਾਡੀ ਅੱਜ ਦੇ ਪ੍ਰੋਗਰਾਮ ਲਈ ਕੀ ਭੂਮਿਕਾ ਹੈਗੀ ਆ?
ਜਿਹੜੀਆਂ ਅੱਜ ਦੀਆਂ ਅਖਬਾਰੀ ਰਿਪੋਰਟਸ ਹੈਗੀਆਂ ਨੇ, ਉਹਨਾਂ ਮੁਤਾਬਕ ਜਿਹੜਾ ਪੰਜਾਬ ਦਾ ਏਰੀਆ ਅਫੈਕਟਡ ਹੋਇਆ ਹੈਗਾ, ਉਹਦੇ ਵਿੱਚ 3.47 ਲੱਖ ਏਕੜ ਉਹ ਜਿਹੜੀ ਫਸਲ ਹੈਗੀ ਆ ਜਿਹੜੀ ਬੀਜੀ ਹੋਈ ਸੀ ਝੋਨੇ ਨਾਲ ਤੇ ਹੋਰ ਫਸਲਾਂ ਨਾਲ, ਉਹ ਸਮਰਜ ਹੈਗੀ ਆ ਕੰਪਲੀਟਲੀ ਅੰਡਰ ਪਾਣੀ। ਇਸੇ ਤਰ੍ਹਾਂ ਜਿਹੜੇ ਲੋਕੀ ਅਫੈਕਟਡ ਹੋਏ ਨੇ, ਉਹਦੇ ਵਿੱਚ ਉਹ ਆਇਆ ਹੈਗਾ ਕਿ 1902 ਜਿਹੜੇ ਵਿਲੇਜਸ ਹੈਗੇ ਆ, ਉਹ ਪੂਰੀ ਤਰ੍ਹਾਂ ਪਾਣੀ ਦੀ, ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਹੈਗੇ ਆ। ਸੋ ਇਹਦੇ ਵਿੱਚ ਵੱਖ-ਵੱਖ ਅੰਕੜੇ ਹੈਗੇ ਆ ਕਿ ਇਹਦੇ ਨਾਲ ਜਿਹੜੇ ਆ 5 ਲੱਖ ਤੋਂ ਉੱਤੇ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈਗਾ, ਲੋਕ ਜਿਹੜੇ ਹੈਗੇ ਆ ਉਹ ਹੜ੍ਹਾਂ ਨਾਲ ਅਫੈਕਟਡ ਹੋਏ ਹੈਗੇ ਆ। ਨੋ ਡਾਊਟ ਕਿ ਜਿਹੜੀਆਂ ਸਮਾਜ ਸੇਵਕ ਸੰਸਥਾਵਾਂ ਹੈਗੀਆਂ ਨੇ, ਉਹ ਆਪਣੇ ਵੱਲੋਂ ਜੋ ਰਿਲੀਫ ਵਰਕ ਹੋ ਸਕਦਾ ਹੈਗਾ, ਉਹ ਕਰਨ ਦੀ ਉਹ ਪੂਰੀ ਸ਼ਮਤਾ ਲਾ ਰਹੇ ਹੈਗੇ ਆ। ਉਹਨਾਂ ਨੇ ਈਵਨ ਕਿ ਜਿਹੜੇ ਰਿਮੋਟ ਏਰੀਆਸ ਹੈਗੇ ਆ, ਚਾਹੇ ਉਹ ਤਰਨਤਾਰਨ, ਅੰਮ੍ਰਿਤਸਰ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਤੇ ਚਾਹੇ ਫਾਜ਼ਿਲਕਾ ਦੇ ਜਿਹੜੇ ਪਿੰਡ ਹੈਗੇ ਆ, ਜਿਹੜੇ ਵੈਰੀ ਕਲੋਜ਼ ਟੂ ਬਾਰਡਰ ਹੈਗੇ ਆ, ਉਹਨਾਂ ਤੱਕ ਵੀ ਉਹਨਾਂ ਨੇ ਕਿਸ਼ਤੀਆਂ ਰਾਹੀਂ ਰਿਲੀਫ ਨਾਲ ਪਹੁੰਚ ਕੀਤੀ ਹੈਗੀ ਆ। ਈਵਨ ਕਿ ਜਿੱਥੇ ਜਿਹੜੇ ਘਰਾਂ ਵਿੱਚ ਜਾਂ ਗੁਰਦੁਆਰੇ ਸਾਹਿਬ ਸੀਗੇ ਉਹਨਾਂ ਇਲਾਕਿਆਂ ਦੇ ਵਿੱਚ, ਉੱਥੋਂ ਜਿਹੜੀ ਬਾਬਾ ਜੀ ਦੀ ਬੀੜ ਹੈਗੀ ਆ, ਉਹਨੂੰ ਵੀ ਸੁਰੱਖਿਅਤ ਉੱਥੋਂ ਟ੍ਰਾਂਸਫਰ ਕੀਤਾ ਹੈਗਾ with full respect and dedication.
Right sir, ਹੁਣ ਵੀ ਆਪਾਂ ਗੱਲ ਕਰ ਰਹੇ ਹੈਗੇ ਆ ਤਾਂ ਮੇਰੇ ਕੋਲ ਮੋਹਾਲੀ 'ਚ ਵੈਦਰ ਹੈ ਕਿ ਬੱਦਲ ਪਿੱਛੇ ਤੁਹਾਨੂੰ ਗਰਜਦੇ ਹੋਏ ਸੁਣਾਈ ਦੇ ਜਾਣਗੇ।
ਇਸ ਕਰ
ਤੁਹਾਡੇ ਲੁਧਿਆਣੇ 'ਚ ਕੀ ਵੈਦਰ ਹੈ?
ਲੁਧਿਆਣੇ ਵਿੱਚ ਅੱਜ ਸਵੇਰ ਤੋਂ ਅਰਲੀ ਮਾਰਨਿੰਗ ਤੋਂ 4 ਵਜੇ ਤੋਂ ਪਹਿਲੇ ਤੋਂ ਇੱਥੇ ਬਹੁਤ ਮਤਲਬ ਕਿ
ਹੈਵੀ ਬਾਰਿਸ਼ ਹੋਈ ਹੈ।
ਹੈਵੀ ਹੈਵੀ ਬਾਰਿਸ਼ ਹੋਈ ਹੈਗੀ ਆ। ਮੌਸਮ ਗਰਜਿਆ ਹੈਗਾ, ਬੱਦਲ ਵਗੈਰਾ, ਤੇ ਉਹਦਾ ਕਾਫੀ ਚਿਰ ਉਹ ਮੀਂਹ ਪੈਂਦਾ ਰਿਹਾ ਹੈਗਾ ਪੂਰੀ ਸਪੀਡ ਤੇ। ਹੁਣ ਜਿਹੜਾ ਹੈਗਾ, ਹੁਣ ਹੌਲੀ ਹੌਲੀ ਮੀਂਹ ਪੈ ਰਿਹਾ ਹੈਗਾ ਕਿ ਹਜੇ ਵੀ ਜਿਹੜਾ ਆਉਣ ਵਾਲਾ ਸਮਾਂ ਹੈਗਾ, ਉਹਦੇ ਵਿੱਚ ਹੈਵੀ ਡਾਊਨਪੋਰ ਦਾ ਖਤਰਾ ਹੈਗਾ, ਜਦ ਕਿ ਇਸ ਤੋਂ ਪਹਿਲੇ ਜਿਹੜੀ ਮੈਟਰੋਲੋਜੀਕਲ ਡਿਪਾਰਟਮੈਂਟ ਸੀਗਾ, ਉਹਨਾਂ ਵੱਲੋਂ ਜਿਹੜੀ ਕੱਲ੍ਹ ਰਿਪੋਰਟ ਨਸ਼ਰ ਕੀਤੀ ਗਈ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ 9 ਤਰੀਕ ਤੱਕ ਜਿਹੜਾ ਪੰਜਾਬ ਦਾ ਵੈਦਰ ਹੈਗਾ ਉਹ ਸਾਫ਼ ਰਹੂਗਾ, ਪਰ ਉਹਨਾਂ ਦੀ ਪ੍ਰੈਡਿਕਸ਼ਨ ਜਿਹੜੀ ਹੈਗੀ ਆ ਉਹ ਰੋਂਗ ਸਿੱਧ ਹੋਈ ਹੈਗੀ ਆ। ਉਸ ਦੇ ਉਲਟ ਜਿਹੜਾ ਹੈਗਾ ਹੁਣ ਕਈ ਇਲਾਕਿਆਂ ਵਿੱਚ ਬਾਰਿਸ਼ ਹੋ ਰਹੀ ਹੈਗੀ ਆ। ਮੈਨੂੰ ਪੂਰੇ ਪੰਜਾਬ ਦਾ ਤਾਂ ਨਹੀਂ ਪਤਾ, ਪਰ ਜਿਵੇਂ ਤੁਹਾਡਾ ਚੰਡੀਗੜ੍ਹ ਹੈਗਾ, ਮੋਹਾਲੀ ਹੈਗਾ ਤੇ ਸਾਡਾ ਲੁਧਿਆਣੇ ਦਾ ਏਰੀਆ ਹੈਗਾ ਤੇ ਹੋਰ ਵੀ ਕਈ ਡਿਸਟ੍ਰਿਕਟਸ ਹੈਗੇ ਨੇ ਜਿੱਥੇ ਕਿ ਹੈਵੀ ਡਾਊਨ ਹੋਈ ਹੈਗੀ ਆ ਤੇ ਹੁਣ ਵੀ ਉੱਥੇ ਬਾਰਿਸ਼ ਚੱਲ ਰਹੀ ਹੈਗੀ ਲਗਾਤਾਰ, ਕਿਉਂਕਿ ਲੁਧਿਆਣੇ ਦੀ ਸਿਚੁਏਸ਼ਨ ਇਹ ਹੈਗੀ ਆ ਕਿ ਇੱਥੇ ਜਿਹੜਾ ਸਤਲੁਜ ਹੈਗਾ ਉਹਦਾ ਲੈਵਲ ਜਿਹੜਾ ਹੈਗਾ ਕਈ ਫੀਟ ਜਿਹੜਾ ਹੈਗਾ ਡੇਂਜਰ ਮਾਰਕ ਤੋਂ ਉੱਤੇ ਚੱਲ ਰਿਹਾ ਹੈਗਾ, ਤੇ ਉਹਦੇ ਨਾਲ ਜਿਹੜੀ ਲੁਧਿਆਣੇ ਦੇ ਨੇੜੇ ਸਸਰਾਲੀ ਬ੍ਰਿਜ ਹੈਗਾ, ਉਹਦੇ ਜਿਹੜਾ ਬੰਨ੍ਹ ਦੇ ਟੁੱਟਣ ਦਾ ਪੂਰਾ ਖਤਰਾ ਹੈਗਾ, ਜਿਹਦੇ ਨਾਲ ਕਿ ਜਿਹੜੇ ਐਡਜੋਇਨਿੰਗ ਵਿਲੇਜਸ ਹੈਗੇ ਆ ਉਹਨਾਂ ਦੇ ਸਮਰਜ ਕਰਨ ਦਾ ਪੂਰਾ ਖਤਰਾ ਬਣਿਆ ਹੋਇਆ ਹੈਗਾ।
ਪਟਿਆਲਾ ਦੇ ਵਿੱਚ ਜੀ ਜੀ
ਉਹਦੇ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪੂਰੀ ਆਪਣੀ ਨਿਗਾਹ ਰੱਖੀ ਹੋਈ ਹੈਗੀ ਆ, ਪਰ ਉਸ ਤੋਂ ਬਾਅਦ ਕੁਝ ਵੀ ਨਹੀਂ ਹੋ ਰਿਹਾ ਹੈਗਾ ਵੀ ਉਸ ਮਤਲਬ ਕਿ ਬੰਨ੍ਹ ਨੂੰ ਇਹ ਬਚਾ ਸਕਣਗੇ ਕਿ ਨਹੀਂ ਬਚਾ ਸਕਣਗੇ।
ਰਾਈਟ ਸਰ। ਹੁਣ ਜੋ ਆਪਣੇ ਸਾਹਮਣੇ ਵੈਸੇ ਤਾਂ ਸਭ ਤੋਂ ਵੱਡੀ ਡਿਸਕਸ਼ਨ ਜੋ ਇਸ ਸਮੇਂ ਦੀ ਜ਼ਰੂਰਤ ਹੈ ਕਿ ਇਹ ਹੜ੍ਹ ਕਿਉਂ ਆਏ, ਪਰ ਇਹਦੇ ਨਾਲ ਹੀ ਇੱਕ ਨਵੀਂ ਡਿਸਕਸ਼ਨ ਜਿਹੜੀ ਆ ਉਹ ਪੈਦਾ ਕਰ ਦਿੱਤੀ ਗਈ ਹੈ ਕਿ ਪੰਜਾਬ ਦੀ ਪੋਲੀਟੀਕਲ ਸਟੇਬਿਲਿਟੀ। ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਹਸਪਤਾਲ ਗਏ ਸੀਗੇ ਪਿਛਲੇ ਸਾਲ ਵੀ, ਔਰ ਉਹ ਜਦੋਂ ਵੀ ਹਸਪੀਟਲ ਜਾਂਦੇ ਆ ਇੱਦਾਂ ਦੀਆਂ ਕਿਆਸਰਾਈਆਂ ਲੱਗਦੀਆਂ ਨੇ ਕਿ ਉਹਨਾਂ ਨੂੰ ਬਦਲਿਆ ਜਾਏਗਾ। ਹੁਣ ਫਿਰ ਉਹ ਹਸਪੀਟਲ 'ਚ ਹੈ। ਇਹ ਜਿਹੜੀ ਡਿਬੇਟ ਸ਼ੁਰੂ ਹੋਈ ਆ ਪੋਲੀਟੀਕਲ ਬਦਲਾਵ ਵਾਲੀ, ਕਿ ਹੋ ਸਕਦਾ ਮੁੱਖ ਮੰਤਰੀ ਨੂੰ ਬਦਲ ਦਿੱਤਾ ਜਾਵੇ, ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਇਹਦੇ ਬਾਰੇ ਤੁਹਾਡਾ ਕੀ ਅਨੁਮਾਨ ਹੈਗਾ? ਅਨੁਮਾਨ ਹੀ ਲਗਾ ਸਕਦੇ ਹਾਂ, ਆਪਣੇ ਕੋਲ ਹੋਰ ਇਨਫੋਰਮੇਸ਼ਨ ਕਿਤੇ ਉਹ ਵੀ ਨਹੀਂ ਹੈਗੀ। ਮਨੀਸ਼ ਸਿਸੋਦੀਆ ਜੀ ਨੇ ਜਸਟ ਰੀਸੈਂਟਲੀ ਇਸ ਵਕਤ ਆ ਕੇ 1 ਵਜੇ ਦੇ ਕਰੀਬ ਉਹਨਾਂ ਨੇ ਹਸਪੀਟਲ ਚੋਂ ਮਿਲ ਕੇ ਆਏ ਨੇ ਮੁੱਖ ਮੰਤਰੀ ਨੂੰ, ਔਰ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੀ ਆਤਮਾ ਜਿਹੜੀ ਹੈ ਉਹ ਪੰਜਾਬ 'ਚ ਹੀ ਹੈ, ਉਹਨਾਂ ਦਾ ਸਰੀਰ ਫੋਰਟਿਸ ਹਸਪੀਟਲ ਦੇ ਵਿੱਚ ਹੈਗਾ, ਐਂਡ ਉਹਨਾਂ ਨੇ ਕਿਹਾ ਕਿ ਠੀਕ ਆ ਅੱਗੇ ਨਾਲੋਂ, ਪਲਸ ਜਿਹੜੀ ਆ it's strong now, and ਅੱਗੇ ਉਹਨਾਂ ਨੇ ਕਿਹਾ ਕਿ he is working from hospital for Punjab. ਕਿਵੇਂ ਦੇਖਦੇ ਹੋ ਤੁਸੀਂ ਪੋਲਿਟਿਕਸ?
ਜਿੰਨੀ ਪੰਜਾਬ ਦੀ ਗਵਰਨਮੈਂਟ ਹੈਗੀ ਆ, ਉਹ ਮਤਲਬ ਕਿ ਜਿਹੜਾ ਚੀਫ ਮਿਨਿਸਟਰ ਭਗਵੰਤ ਮਾਨ ਹੈਗਾ, ਉਹਦੇ ਆਲੇ ਦੁਆਲੇ ਬੱਝੀ ਹੋਈ ਹੈਗੀ ਆ। ਹੁਣ ਜਦੋਂ ਦੇ ਇਹ ਕੱਲ੍ਹ ਦੇ ਲੇਟ ਨਾਈਟ ਇਹਨਾਂ ਨੂੰ ਸ਼ਿਫਟ ਕੀਤਾ ਗਿਆ ਹੈਗਾ ਫੋਰਟਿਸ ਹਸਪਤਾਲ ਦੇ ICU wing ਦੇ ਵਿੱਚ, ਉਦੋਂ ਤੱਕ ਜਿਹੜੀ ਸਿਚੁਏਸ਼ਨ ਸੀਗੀ, ਆਮ ਆਦਮੀ ਪਾਰਟੀ ਦੇ ਕਿਸੇ ਜਿਹੜੇ ਆਫੀਸ਼ੀਅਲ ਸਪੋਕਸਮੈਨ ਹੈਗੇ ਆ ਤੇ ਨਾ ਹੀ ਜਿਹੜੇ ਹਸਪੀਟਲ ਦੇ ਕੋਈ ਡਾਕਟਰਸ ਨੇ ਜਾਂ ਮੈਡੀਕਲ ਬੁਲੇਟਿਨ ਜਾਰੀ ਕਰਨਾ ਹੁੰਦਾ, ਉਹਨਾਂ ਨੇ ਕਿਸੇ ਪੱਖੋਂ ਵੀ ਕੋਈ ਆਪਣੇ ਵੱਲੋਂ ਸੂਚਨਾ ਨਹੀਂ ਦਿੱਤੀ ਹੈਗੀ ਤੇ ਨਾ ਹੀ ਆਪ ਪਾਰਟੀ ਦੇ ਸਪੋਕਸਮੈਨਸ ਨੇ ਇਸ ਬਾਰੇ ਕੁਛ ਵੀ ਜ਼ਿਕਰ ਕਰਨਾ ਠੀਕ ਸਮਝਿਆ ਹੈਗਾ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਓਨਲੀ ਲੀਡਰ ਜਿਹੜਾ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਫੋਰਟਿਸ ਹਸਪਤਾਲ ਚੋਂ ਰੀਸੈਂਟਲੀ ਮਿਲ ਕੇ ਆਇਆ ਹੈਗਾ, ਉਹ ਇਹਨਾਂ ਦੇ ਪੰਜਾਬ ਦੇ ਜਿਹੜੇ ਇੰਚਾਰਜ ਨੇ, ਉਹ ਮਨੀਸ਼ ਸਿਸੋਦੀਆ ਨੇ, ਜਿਹੜੇ ਦਿੱਲੀ ਤੋਂ ਹਾਰੇ ਹੋਏ MLA ਹੈਗੇ ਆ ਤੇ ਆਪ ਉਹ ਬੜੇ ਸੀਰੀਅਸ ਕਰਪਸ਼ਨ ਚਾਰਜਿਸ ਦੇ ਵਿੱਚ ਉਹ ਇਨਵੋਲਵਡ ਹੈਗੇ ਆ, ਉਹਦੇ ਚ ਉਲਝੇ ਹੋਏ ਹੈਗੇ ਆ। ਈਵਨ ਜਦੋਂ ਇਹ ਤੇ ਕੇਜਰੀਵਾਲ ਪੰਜਾਬ ਆਏ ਸੀ ਪਿਛਲੇ ਦਿਨਾਂ 'ਚ, ਉਦੋਂ ਇਹਨਾਂ ਨੇ ਇਸ ਪਲੀ ਤੇ ਕਿ ਅਸੀਂ ਹੜ੍ਹਾਂ ਦੇ ਇਲਾਕੇ ਦਾ ਦੌਰਾ ਕਰ ਰਹੇ ਹੈਗੇ ਆ, ਉਸ ਬੇਸਿਸ ਤੇ ਇਹਨਾਂ ਨੇ ਆਪਣੀ ਕੋਰਟ ਜਿਹੜੀ ਇਹਨਾਂ ਦੀ ਅਪੀਅਰੈਂਸ ਸੀਗੀ ਉਹਨਾਂ ਦਿਨਾਂ 'ਚ, ਉਹਦੇ ਤੋਂ ਛੋਟ ਲਈ ਸੀਗੀ। ਸੋ ਇਹ ਵੀ ਗੱਲਾਂ ਜੁੜਦੀਆਂ ਨੇ ਕਿ ਆਪਣੀ ਕੋਰਟ ਅਪੀਅਰੈਂਸ ਤੋਂ ਬਚਣ ਲਈ ਇਹਨਾਂ ਨੇ ਉਹ ਦਿਨ ਚੁਣੇ ਹੈਗੇ ਆ ਜਦੋਂ ਇਹਨਾਂ ਨੇ ਪੰਜਾਬ ਆਉਣਾ ਸੀ, ਮਤਲਬ ਕਿ ਹੜ੍ਹ ਮਾਰੇ ਇਲਾਕਿਆਂ ਦਾ ਦੌਰਾ ਕਰਨਾ ਸੀਗਾ। ਇਹ ਸਿਵਾਏ ਇਹਨਾਂ ਦੇ ਦੌਰੇ ਜਿਹੜੇ ਹੈਗੇ ਆ, ਸਿਰਫ ਤੇ ਸਿਰਫ ਇੱਕ ਫੋਟੋ ਓਪਰਚੁਨਿਟੀ ਹੈਗੀ ਆ। ਅਦਰ ਦੈਨ that ਕੋਈ ਵੀ ਇਹਨਾਂ ਦੇ ਜਿਹੜੇ ਵਿਜ਼ਿਟਸ ਹੈਗੇ ਆ, ਉਹ ਕੋਈ ਮੀਨਿੰਗ ਨਹੀਂ ਰੱਖਦੇ, ਨਾ ਲੋਕਾਂ ਲਈ ਰੱਖਦੇ ਆ ਜਿਹੜੇ ਹੜ੍ਹਾਂ ਤੋਂ ਅਫੈਕਟਡ ਹੈਗੇ ਆ, ਤੇ ਨਾ ਹੀ ਪੰਜਾਬ ਨਾਲ ਕੋਈ ਇਹ ਕੰਸਰਨ ਰੱਖਦੇ ਹੈਗੇ ਆ।
ਠੀਕ ਆ, ਹੁਣ ਜਦੋਂ ਹਸਪੀਟਲ ਕੱਲ੍ਹ ਲੈ ਕੇ ਗਏ ਨੇ ਸੀਐਮ ਭਗਵੰਤ ਮਾਨ ਨੂੰ, ਉਦੋਂ ਵੀ ਅਰਵਿੰਦ ਕੇਜਰੀਵਾਲ ਨੇ ਦਿੱਲੀ ਤੋਂ ਟਵੀਟ ਕੀਤਾ ਸੀਗਾ ਕਿ ਜਿਹੜੇ ਚੀਫ ਮਿਨਿਸਟਰ ਨੇ ਪੰਜਾਬ ਦੇ ਭਗਵੰਤ ਮਾਨ, ਉਹਨਾਂ ਨੂੰ ਹਸਪੀਟਲ ਟ੍ਰਾਂਸਫਰ ਕਰ ਦਿੱਤਾ ਗਿਆ ਹੈਗਾ। ਪਰ ਕੋਈ ਅੱਜ ਵੀ ਸਵੇਰੇ ਤੇ ਹੁਣ ਤੱਕ ਹਸਪੀਟਲ ਵੱਲੋਂ ਕੋਈ ਵੀ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਜਾਂਦਾ, ਜਦ ਕਿ ਇਹ ਇੱਕ ਸੁਭਾਵਿਕ ਹੁੰਦਾ ਕਿ ਜਦੋਂ ਵੀਆਈਪੀ, ਜਿਹੜਾ ਵੀਵੀਆਈਪੀ ਤੁਹਾਡੇ ਅੰਡਰ ਟਰੀਟਮੈਂਟ ਹੈਗਾ ਹਸਪੀਟਲ 'ਚ, ਉਹਦੇ ਬਾਰੇ ਜਿਹੜੇ ਲੋਕਾਂ ਦੀ ਉਤਸੁਕਤਾ ਹੁੰਦੀ ਆ, ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹਸਪੀਟਲ ਦੀ ਟੀਮ ਵੱਲੋਂ ਮੀਡੀਆ ਨੂੰ ਬਰੀਫ ਕਰਨਾ ਚਾਹੀਦਾ ਹੈਗਾ ਕਿ ਸੀਐਮ ਭਗਵੰਤ ਮਾਨ ਦੀ ਕੀ ਸਿਚੁਏਸ਼ਨ ਹੈਗੀ ਆ।
ਜੀ।
ਜਿਹੜੀ ਮਨੀਸ਼ ਸਿਸੋਦੀਆ ਨੇ ਆ ਕੇ ਮੀਡੀਆ 'ਚ ਇਨਫੋਰਮੇਸ਼ਨ ਦਿੱਤੀ ਹੈਗੀ ਆ, ਉਹਨੇ ਇਹੀ ਕਿਹਾ ਕਿ ਉਹ ਪੂਰੀ ਤਰ੍ਹਾਂ ਠੀਕ ਹੈਗੇ ਆ, ਇੱਕ ਦੋ ਦਿਨਾਂ 'ਚ ਉਹ ਰਿਲੀਜ਼ ਹੋ ਜਾਣਗੇ ਹਸਪੀਟਲ ਦੇ ਵਿੱਚ, ਤੇ ਉਹਨਾਂ ਦਾ ਪੂਰਾ ਧਿਆਨ ਜਿਹੜਾ ਹੈਗਾ ਉਹ ਪੰਜਾਬ ਦੀ ਸਿਚੁਏਸ਼ਨ ਤੇ ਕੇਂਦਰਿਤ ਹੈਗਾ। ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਇਹਦੇ ਵਿੱਚ ਕਿੰਨੀ ਸੱਚਾਈ ਹੈਗੀ ਆ। ਹੁਣ ਜਿਸ ਤਰ੍ਹਾਂ ਕਿ ਤੁਸੀਂ 1 ਵਜੇ ਦੇ ਨਿਊਜ਼ ਬੁਲੇਟਿਨ ਦੇ ਵਿੱਚ ਜਿਹੜੀ ਇਹਨਾਂ ਦਾ ਪੰਜਾਬ ਦੀ ਕੈਬਨਿਟ ਦਾ ਇਰੀਗੇਸ਼ਨ ਮਿਨਿਸਟਰ ਹੈਗਾ ਬਰਿੰਦਰ ਕੁਮਾਰ ਗੋਇਲ, ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈਗੀ ਜਾਂ ਪ੍ਰੈਸ ਅੱਗੇ ਆਪਣਾ ਬਿਆਨ ਦਿੱਤਾ ਹੈਗਾ, ਉਹਦੇ ਵਿੱਚ ਉਹਨਾਂ ਨੇ ਜਿਹੜੇ ਯੂਨੀਅਨ ਮਿਨਿਸਟਰ ਫਾਰ ਐਗਰੀਕਲਚਰ ਨੇ, ਜਿਹੜੇ ਪਿਛਲੇ ਦਿਨਾਂ 'ਚ ਪੰਜਾਬ ਦਾ ਦੌਰਾ ਕਰਕੇ ਗਏ ਹੈਗੇ ਆ, ਉਹਨਾਂ ਨੇ ਅੰਮ੍ਰਿਤਸਰ ਦਾ ਵੀ ਦੌਰਾ ਕੀਤਾ ਹੈਗਾ, ਉਹਨਾਂ ਨੇ ਗੁਰਦਾਸਪੁਰ ਸਾਈਡ ਦਾ ਵੀ ਦੌਰਾ ਕੀਤਾ ਹੈਗਾ ਤੇ ਉਹਨਾਂ ਨੇ ਮਤਲਬ ਕਿ ਕਪੂਰਥਲੇ ਏਰੀਏ ਦਾ ਵੀ ਦੌਰਾ ਕੀਤਾ ਹੈਗਾ।
ਹੂੰ ਹੂੰ
ਉਹਦੇ ਵਿੱਚ ਜਾ ਕੇ ਜੋ ਉਹਨਾਂ ਨੇ ਪ੍ਰੈਸ ਨੂੰ ਆਪਣੇ ਵੱਲੋਂ ਐਡਰੈਸ ਕੀਤਾ ਗਿਆ ਹੈ ਦਿੱਲੀ 'ਚ ਜਾ ਕੇ, ਉਹਦੇ 'ਚ ਉਹਨਾਂ ਨੇ ਇਸ ਦਾ ਰੂਟ ਕਾਜ਼, ਜਿਹੜਾ ਪੰਜਾਬ ਦੇ ਵਿੱਚ ਹੁਣ ਤਾਜ਼ਾ ਫਲੱਡਸ ਆਏ ਨੇ, ਜਿਹੜੇ ਕਿ ਪਿਛਲੇ 37 ਸਾਲਾਂ ਦੇ ਵਕਫੇ ਦੌਰਾਨ ਸਭ ਤੋਂ ਜ਼ਿਆਦਾ ਗੰਭੀਰ ਹੜ੍ਹਾਂ ਦੀ ਸਿਚੁਏਸ਼ਨ ਬਣੀ ਆ ਪੰਜਾਬ 'ਚ, ਉਹਦੇ ਬਾਰੇ ਉਹਨਾਂ ਨੇ ਇਲੀਗਲ ਮਾਈਨਿੰਗ ਜੋ ਪੰਜਾਬ ਦੇ ਦਰਿਆਵਾਂ ਵਿੱਚ ਹੋ ਰਹੀ ਹੈਗੀ ਆ, ਉਹਨੂੰ ਮੁੱਖ ਤੌਰ ਤੇ ਕਾਰਨ ਦੱਸਿਆ ਹੈਗਾ। ਇਹ ਜਦ ਕਿ ਜਿਹੜੇ ਪੰਜਾਬ ਦੇ ਇਰੀਗੇਸ਼ਨ ਮਿਨਿਸਟਰ ਹੈਗੇ, ਉਹਨਾਂ ਨੂੰ ਇੱਕ ਰਿਜੁਆਇੰਡਰ ਦਿੰਦੇ ਹੋਏ ਇਹ ਕਿਹਾ ਹੈਗਾ ਕਿ ਪੰਜਾਬ ਵਿੱਚ ਸਿਵਾਏ ਸਤਲੁਜ ਤੋਂ, ਉਹ ਵੀ ਸਰਕਾਰੀ ਪਰਮਿਸ਼ਨ ਨਾਲ, ਕਿਸੇ ਵੀ ਦਰਿਆ ਵਿੱਚ, ਚਾਹੇ ਉਹ ਰਾਵੀ ਹੈਗਾ ਤੇ ਚਾਹੇ ਬਿਆਸ ਹੈਗਾ ਤੇ ਚਾਹੇ ਘੱਗਰ ਹੈਗਾ, ਉਹਦੇ ਵਿੱਚ ਕਿਤੇ ਵੀ ਮਾਈਨਿੰਗ ਹੋ ਨਹੀਂ ਰਹੀ ਹੈਗੀ। ਜਦ ਕਿ ਆਪਾਂ ਸਾਰਿਆਂ ਨੂੰ ਪਤਾ ਹੈਗਾ ਵੀ ਕਿੰਨੇ ਕ੍ਰਸ਼ਰਸ ਜਿਹੜੇ ਹੈਗੇ ਆ, ਉਹ ਗੁਰਦਾਸਪੁਰ ਤੇ ਪਠਾਨਕੋਟ ਏਰੀਏ ਵਿੱਚ ਚੱਲ ਰਹੇ ਹੈਗੇ ਆ ਤੇ ਕਿੰਨੇ ਵੱਡੇ ਪੱਧਰ ਤੇ ਉਸ ਏਰੀਆਜ਼ ਦੇ ਵਿੱਚ ਮਾਈਨਿੰਗ ਹੋ ਰਹੀ ਹੈਗੀ ਆ। ਇਸੇ ਤਰ੍ਹਾਂ ਬਿਆਸ ਰਿਵਰ 'ਚ ਹੋ ਰਹੀ ਹੈਗੀ ਆ। ਇਸੇ ਤਰ੍ਹਾਂ ਜਿਹੜਾ ਸਤਲੁਜ ਹੈਗਾ, ਉਹਦੇ ਮਤਲਬ ਕਿ ਬਹੁਤ ਜ਼ਿਆਦਾ ਮਾਈਨਿੰਗ ਹੋ ਰਹੀ ਹੈਗੀ ਆ। ਈਵਨ ਕਿ ਜਿਹੜੇ ਮੇਨ ਪਿੱਲਰਸ ਹੈਗੇ ਆ, ਜਿਨ੍ਹਾਂ ਤੇ ਆਪਣੇ ਕਰੂਸ਼ੀਅਲ ਬ੍ਰਿਜ ਖੜੇ ਹੈਗੇ ਦਰਿਆਵਾਂ ਦੇ, ਉਹ ਵੀ ਅੰਡਰ ਥ੍ਰੈਟ ਹੈਗੇ ਆ।
ਜੀ।
ਜਿਸ ਤਰ੍ਹਾਂ ਦੀ ਮਾਈਨਿੰਗ, ਮਤਲਬ ਕਿ ਬੇਤਹਾਸ਼ਾ ਮਾਈਨਿੰਗ ਲੋਕਾਂ ਵੱਲੋਂ ਕੀਤੀ ਗਈ ਹੈਗੀ ਆ, ਪਰ ਉਹਦੇ ਵਿੱਚ ਸਾਰੀ ਦੀ ਸਾਰੀ ਜਿਹੜੀ ਮਤਲਬ ਕਿ ਮੇਨ ਜਿਹੜੇ ਜ਼ਿੰਮੇਵਾਰ ਆ ਉਸ ਲਈ, ਉਹ ਆਫੀਸ਼ੀਅਲ ਮਸ਼ੀਨਰੀ ਹੈਗੀ ਆ। ਚਾਹੇ ਇਸ ਨੂੰ
ਹਾਈ ਕੋਰਟ ਤੱਕ ਤੋਂ ਵੀ ਸਰ ਇਹਨਾਂ ਨੂੰ ਆਂਦਾ ਰਿਹਾ ਹੈਗਾ ਵੀ ਕਿਉਂ ਨਾ ਆਰਮੀ ਨੂੰ ਜ਼ਿੰਮੇਵਾਰੀ।
ਹਾਈ ਕੋਰਟ ਦੇ ਵਿੱਚ ਜਿਹੜੀ ਇੰਡੀਅਨ ਆਰਮੀ ਹੈਗੀ ਆ, ਉਹਨਾਂ ਨੇ ਪਿਛਲੇ ਸਾਲਾਂ ਵਿੱਚ ਇੱਕ ਪਟੀਸ਼ਨ ਲਾਈ ਸੀ ਕਿ ਜਿਹੜੀ ਪੰਜਾਬ ਵਿੱਚ ਬਾਰਡਰ ਏਰੀਆਸ ਦੇ ਵਿੱਚ ਇਲੀਗਲ ਮਾਈਨਿੰਗ ਹੋ ਰਹੀ ਹੈਗੀ ਆ, ਉਹਦੇ ਨਾਲ ਜਿਹੜੀਆਂ ਸਾਡੀਆਂ ਆਊਟ ਪੋਸਟਸ ਨੇ ਬਾਰਡਰ ਵਾਲੀਆਂ, ਉਹ ਵੀ ਅੰਡਰ ਥ੍ਰੈਟ ਹੈਗੀਆਂ ਨੇ। ਸੋ ਇਸ ਕਰਕੇ ਉਹਨਾਂ ਨੇ ਸੰਗਿਆਨ ਕੀਤਾ ਸੀਗਾ ਹਾਈ ਕੋਰਟ ਨੂੰ ਪੰਜਾਬ ਦੇ ਨੂੰ ਕਿ ਤੁਸੀਂ ਜਿਹੜਾ ਹੈਗਾ ਇਸ ਬਾਰੇ ਨੋਟਿਸ ਲਵੋ ਤੇ ਇਹਦੇ ਬਾਰੇ ਪੰਜਾਬ ਗਵਰਨਮੈਂਟ ਨੂੰ ਡਾਇਰੈਕਟ ਕਰੋ ਕਿ ਇਹਨੂੰ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਪਰ ਹਾਈ ਕੋਰਟ ਨੇ ਬੜੀ ਸਟਰੋਂਗ ਜਿਹੜੀ ਸੀਗੀ ਵਰਡਿੰਗ ਨਾਲ ਆਪਣੀਆਂ ਡਾਇਰੈਕਸ਼ਨਸ ਦਿੱਤੀਆਂ ਸੀ ਪੰਜਾਬ ਗਵਰਨਮੈਂਟ ਨੂੰ ਕਿ ਤੁਸੀਂ ਇਹਦੇ ਤੇ ਕੋਈ ਨਾ ਕੋਈ ਰੋਕਥਾਮ ਕਰੋ, ਪਰ ਕੋਈ ਵੀ ਉਸ ਚੀਜ਼ ਤੇ ਪ੍ਰੈਕਟੀਕਲ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੋਇਆ ਨਹੀਂਗਾ ਪੰਜਾਬ ਗਵਰਨਮੈਂਟ ਵੱਲੋਂ। ਈਵਨ ਕਿ
ਮਾਈਨਿੰਗ ਦੇ ਉੱਤੇ ਤਾਂ ਕੁੱਕੀ ਜੀ, ਬਿਕਰਮ ਸਿੰਘ ਮਜੀਠੀਆ ਹੋਣਾਂ ਤੋਂ ਸ਼ੁਰੂ ਹੋ ਜਾਓ ਤੇ ਹੁਣ ਦੇ ਜਿਹੜੇ ਮੁੱਖ ਮੰਤਰੀ ਇਹਨਾਂ ਦੇ ਪਰਿਵਾਰ ਤੱਕ, ਇਹ ਬਹੁਤ ਵੱਡੇ ਇਲਜ਼ਾਮ ਆ ਜਿਹੜੇ ਅਸੀਂ ਗਰਾਊਂਡ ਦੇ ਉੱਤੇ ਜਾ ਕੇ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਸਭ ਤੋਂ ਪਹਿਲਾਂ ਲੋਕ ਦੱਸਦੇ ਨੇ ਇਹ ਚੀਜ਼ਾਂ। ਲੋਕਾਂ ਨੂੰ ਪਤਾ ਹੈਗਾ ਕਿ ਆਹ ਵਾਲੇ ਆ ਤਾਂ ਪਠਾਨ ਮਾਜਰਾ ਜਿਹੜੇ ਨੇ, ਉਹਨਾਂ ਤੇ ਵੀ ਵੱਡੇ ਐਲੀਗੇਸ਼ਨ ਜਿਹੜੇ ਨੇ ਮਾਈਨਿੰਗ ਨਾਲ ਜੁੜੇ ਹੋਏ, ਉਹ ਆ ਕੇ ਆਪਣੇ ਮੁੱਖ ਮੰਤਰੀ ਦੇ ਘਰ ਦੇ ਵਿੱਚ ਹੀ ਆਉਂਦੇ ਨੇ। ਇਹਦੇ ਤੇ ਬਹੁਤ ਵੱਡੇ ਐਲੀਗੇਸ਼ਨ ਨੇ ਜੋ ਲੋਕ ਲਗਾ ਰਹੇ ਨੇ ਔਰ ਇਹ ਸਬੂਤਾਂ ਦੇ ਨਾਲ ਅਸੀਂ ਕਿਵੇਂ ਪੇਸ਼ ਕਰੀਏ, ਸਾਡੇ ਕੋਲ ਉਹ ਐਵੀਡੈਂਸ ਨਹੀਂ ਹੈਗੇ। ਪਰ ਸਾਡੇ ਲੋਕ ਸਮਝਦਾਰ ਨੇ ਕਿ ਬਰਿੰਦਰ ਕੁਮਾਰ ਗੋਇਲ ਇੰਨੇ ਟਫ ਸਿਚੁਏਸ਼ਨ 'ਚ ਪੰਜਾਬ ਫਸਿਆ ਤੇ ਆਪਾਂ ਰੂਟ ਕਾਜ਼ ਨੂੰ ਲੱਭਣ ਦੀ ਬਜਾਏ ਕੇਵਲ ਪੋਲਿਟਿਕਸ ਤੇ ਆਪਣਾ ਦੇਸ਼ ਪ੍ਰੇਮ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜੀ ਕੇਂਦਰ ਨੂੰ ਚਿੱਠੀਆਂ ਲਿਖੀਆਂ ਸੀ, BSF ਦੀਆਂ ਪੋਸਟਾਂ ਨੂੰ ਖਤਰਾ ਹੈਗਾ, ਇੱਥੇ 175 ਕਰੋੜ ਦਿੱਤਾ ਜਾਵੇ, ਅਸੀਂ 2022 ਚ ਲਿਖਿਆ ਸੀ। ਤੁਸੀਂ ਲੋਕਾਂ ਲਈ ਕੀ ਮੰਗਿਆ? ਤੁਸੀਂ ਕਨਾਲ ਡਿਵੈਲਪਮੈਂਟ ਲਈ ਕੀ ਮੰਗਿਆ? ਤੁਸੀਂ ਡਰੇਨੇਜ ਲਈ ਕੀ ਮੰਗਿਆ? ਤੁਸੀਂ ਮਾਲਵਾ ਕਨਾਲ ਦਾ ਨਾਮ ਮੁੱਖ ਮੰਤਰੀ ਅੱਜ ਕੱਲ੍ਹ ਲੈਂਦੇ ਹੀ ਨਹੀਂ ਹੈ ਜੀ। 2023 ਤੋਂ ਉਹ ਜੁਮਲੇਬਾਜ਼ੀ ਮੁੱਖ ਮੰਤਰੀ ਨੇ ਪੰਜਾਬ 'ਚ ਚਲਾਈ ਕਿ ਮੈਂ ਮਾਲਵਾ ਨਾਲ ਕਨਾਲ ਬਣਾਵਾਂਗਾ, ਮੈਂ ਦਸ਼ਮੇਸ਼ ਕਨਾਲ ਬਣਾਵਾਂਗਾ। ਦੁਬਾਰਾ ਤਾਂ ਜਮਾ ਹੀ ਸਰ ਉਹਨਾਂ ਨੂੰ I think ਚੇਤਾ ਹੀ ਭੁੱਲ ਗਿਆ। ਇਨਫੈਕਟ ਉਹਨਾਂ ਨੇ ਰੋਡ ਮੈਪ ਵੀ ਪੂਰਾ ਉੱਥੇ ਜਾ ਕੇ ਮੁਕਤਸਰ ਸਾਹਿਬ ਦੇ ਵਿੱਚ ਸ਼ੁਰੂ ਕਰ ਲਿਆ ਸੀਗਾ ਜਦੋਂ ਬਾਈ ਇਲੈਕਸ਼ਨ ਆਉਣੀ ਸੀਗੀ, ਪਰ ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਇੱਕ ਤਰ੍ਹਾਂ ਦੇ ਨਾਲ ਹੀ ਇਜ਼ ਮਮ। ਮੈਂ ਤੁਹਾਨੂੰ ਜਾਨਣਾ ਚਾਹੁੰਦੀ ਹਾਂ ਕਿ ਅਗਰ ਮੰਨ ਲਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕਿਆਸਰਾਈਆਂ ਨੇ, ਅਗਰ ਮੁੱਖ ਮੰਤਰੀ ਨੂੰ ਬਦਲ ਵੀ ਦਿੱਤਾ ਜਾਂਦਾ ਹੈ ਤਾਂ ਕੀ ਫਰਕ ਪੈ ਜਾਏਗਾ?
ਇਹ ਕੋਈ ਫਰਕ ਨਹੀਂ ਪੈਣਾਗਾ, ਇਹ ਸਿਰਫ ਅਖਬਾਰੀ ਸਪੈਕੂਲੇਸ਼ਨਸ ਹੈਗੀਆਂ ਨੇ, ਕਿਉਂਕਿ ਇਹ ਵੀ ਖਬਰਾਂ ਆ ਰਹੀਆਂ ਸੀਗੀਆਂ ਕਿ ਜਿਹੜੇ ਇੰਦਰਬੀਰ ਸਿੰਘ ਨਿੱਜਰ ਹੈਗੇ ਆ, ਜਿਹੜੇ ਪਹਿਲੇ ਕੈਬਨਿਟ ਦੇ ਮੈਂਬਰ ਸੀਗੇ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ, ਉਹਨਾਂ ਨੂੰ ਤੇ ਜਾਂ ਹਰਪਾਲ ਸਿੰਘ ਚੀਮਾ ਜਿਹੜੇ ਫਾਈਨੈਂਸ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਵਿੱਚੋਂ ਕਿਸੇ ਨੂੰ ਚੁਣਿਆ ਜਾ ਰਿਹਾ ਹੈਗਾ as a replacement for Chief Minister Bhagwant Mann.
ਬਣਾਇਆ ਜਾਏਗਾ।
ਪਰ ਹੁਣ ਜਦੋਂ ਸਪੈਕੂਲੇਸ਼ਨਸ ਨੂੰ ਚੈੱਕ ਕੀਤਾ ਗਿਆ, ਇਹ ਵੀ ਆਇਆ ਸੀ ਕਿ ਉਹਨਾਂ ਦੀਆਂ ਸਿਕਿਉਰਿਟੀਜ਼ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ ਸਿਕਿਉਰਿਟੀ ਅਪਰੇਟਸ ਵੱਲੋਂ। ਪਰ ਜਦੋਂ ਹੁਣ ਸਵੇਰ ਵੇਲੇ ਚੈੱਕ ਕੀਤਾ ਗਿਆ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਜਿਹੜੀ।
ਪਰ ਅਗਰ ਪੰਜਾਬ ਦੇ ਵਿੱਚ ਡਿਪਟੀ ਸੀਐਮ ਕਿਸੇ ਨੂੰ ਲਾ ਵੀ ਦਿੱਤਾ ਜਾਵੇ, ਵੈਸੇ ਤਾਂ ਡਿਪਟੀ ਸੀਐਮ ਦਾ ਕੋਈ ਖਾਸ ਆਪਣਾ ਕਨਸਟੀਟਿਊਸ਼ਨਲ ਸਿਸਟਮ ਨਹੀਂ ਹੈਗਾ, ਪਰ ਜੇਕਰ ਆਪਣੇ ਮੁੱਖ ਮੰਤਰੀ ਪੰਜਾਬ ਦੇ ਬਿਮਾਰ ਨੇ, ਕੰਟੀਨਿਊਅਸਲੀ ਆਪਾਂ ਦੇਖਦੇ ਹਾਂ ਸਿਹਤ ਠੀਕ ਨਹੀਂ ਹੈ ਉਹਨਾਂ ਦੀ, ਇੱਕ ਨੈਸ਼ਨਲ ਟੀਵੀ ਦੇ ਉੱਤੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਹੁਤ ਹੀ ਬੈਡ ਪਿਕਚਰ ਪੰਜਾਬ ਦੀ ਪ੍ਰੈਜ਼ੈਂਟ ਕੀਤੀ ਕਿ ਇਹ ਇਹੋ ਜਿਹੇ ਲੀਡਰ ਨੇ ਪੰਜਾਬ ਦੇ ਜਿਨ੍ਹਾਂ ਨੂੰ ਗੱਲ ਨਹੀਂ ਆਉਂਦੀ ਹੈਗੀ, ਜਿਹੜੇ ਆਪਣੇ ਆਪ 'ਚ ਹੀ ਉਲਝੇ ਹੋਏ ਨਜ਼ਰ ਆਉਂਦੇ ਨੇ। ਸੋ ਕਿਉਂ ਨਾ ਡਿਪਟੀ ਸੀਐਮ ਇੱਕ ਦੀ ਬਜਾਏ ਦੋ ਲਾ ਦਿੱਤੇ ਜਾਣ, ਹੋ ਸਕਦਾ ਚਾਰ ਲਾ ਦਿੱਤੇ ਜਾਣ, ਪਰ ਮਕਸਦ ਤਾਂ ਇਹ ਹੈਗਾ ਕਿ ਪੰਜਾਬ ਦੇ ਵਿੱਚ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਵਿਕਾਸ ਦਾ ਮਾਡਲ ਨਹੀਂ ਹੈ, ਪਾਣੀ ਦੀ ਨਿਕਾਸੀ ਦਾ ਮਾਡਲ ਨਹੀਂ ਹੈ, ਤੁਹਾਡਾ ਡਰੇਨੇਜ ਮਹਿਕਮਾ, ਤੁਹਾਡਾ ਮਟੀਰੀਓਲੋਜੀਕਲ ਮਹਿਕਮਾ, ਤੁਹਾਡਾ ਇਰੀਗੇਸ਼ਨ ਦਾ ਮਹਿਕਮਾ, ਕਨਾਲਸ ਦਾ ਮਹਿਕਮਾ, ਬਿਜਲੀ ਦਾ, ਡਿਜ਼ਾਸਟਰ ਮੈਨੇਜਮੈਂਟ the and Bhakra Beas management ਦਾ, ਇਹ ਸਾਰਾ ਕੁਝ ਖਿਲਰਿਆ ਪਿਆ ਹੈਗਾ। ਕਿਤੇ ਵੀ ਇੱਕ ਥਾਂ ਤੇ ਕਮਾਂਡ ਨਹੀਂ ਹੈ ਸਰ। ਭਾਖੜਾ ਬਿਆਸ ਮੈਨੇਜਮੈਂਟ ਨੇ ਸਾਰਾ ਕਸੂਰ ਜਿਹੜਾ ਹੈ ਉਹ ਪੰਜਾਬ ਦੇ ਇਰੀਗੇਸ਼ਨ ਮਹਿਕਮੇ ਦਾ ਦਿੱਤਾ ਕਿ ਇਹਨਾਂ ਨੇ ਆਪਣੇ ਨਦੀਆਂ ਨਾਲੇ ਸਾਫ਼ ਨਹੀਂ ਸੀ ਕੀਤੇ, ਇਹਨਾਂ ਡਰੇਨਾਂ ਸਾਫ਼ ਨਹੀਂ ਸੀ ਕੀਤੀਆਂ, ਡੀਸਿਲਟਿੰਗ ਨਹੀਂ ਕੀਤੀ ਸੀ, ਇਹਨਾਂ ਦੇ ਧੂਸੀ ਬੰਦ ਮਜ਼ਬੂਤ ਨਹੀਂ ਸੀ। ਔਰ ਇਹ ਹੁਣ ਮਿਨਿਸਟਰ ਸਾਹਿਬ ਕਹਿ ਰਹੇ ਨੇ ਪੰਜਾਬ ਦੇ ਕਿ ਪੰਜਾਬ 'ਚ ਤਾਂ ਕੋਈ ਵੀ ਧੂਸੀ ਬੰਦ ਟੁੱਟਿਆ ਹੀ ਨਹੀਂ ਹੈਗਾ, ਇੰਨੇ ਮਜ਼ਬੂਤ ਸੀਗੇ ਇਸ ਵਾਰੀ।
ਤੇ ਪਾਣੀ ਜਿਹੜਾ ਓਵਰਫਲੋ ਹੋਇਆ, ਬਹੁਤ ਜ਼ਿਆਦਾ ਪਾਣੀ ਆਇਆ। ਸੋ ਗਲਤੀ ਸਾਰੀ ਕਰ ਕਰਾ ਕੇ ਰੱਬ ਦੀ ਹੈ, ਜਿਹੜਾ ਰੇਨ ਗੋਡ ਹੈਗਾ ਉਹਦੀ ਗਲਤੀ ਹੈਗੀ। ਇੱਥੇ ਆ ਕੇ ਗੱਲ ਫਿਲਹਾਲ ਮੁੱਕੀ ਹੋਈ ਆ। ਮੈਂ ਆਖਰੀ ਸਵਾਲ ਇਸ ਇੰਟਰਵਿਊ ਦਾ ਤੁਹਾਡੇ ਵੱਲ।
ਇਹਨਾਂ ਦੀ ਇੰਨੀ ਵੱਡੀ ਮਿਸਮੈਨੇਜਮੈਂਟ ਸੀਗੀ ਨਾ, ਜਦੋਂ ਭਾਖੜਾ ਡੈਮ ਬਣਿਆ ਹੈਗਾ, ਉਹਦੀ ਜਿਹੜੀ ਸਟੋਰੇਜ ਕਪੈਸਿਟੀ ਸੀਗੀ ਉਹ 3 ਲੱਖ ਤੋਂ ਉੱਤੇ ਕਿਊਸਿਕ ਵਾਟਰ ਸੀਗੀ, ਜਿਹੜੀ ਕਿ ਹੁਣ ਸਲੱਜ ਕਰਕੇ ਜਿਹੜਾ ਉਹਦੇ ਵਿੱਚ ਪੈਂਦਾ ਰਿਹਾ ਹੈਗਾ ਲਗਾਤਾਰ ਵਿਦਆਊਟ ਡੀਸਿਲਟਿੰਗ, ਜਿਹੜੀ ਕਿ ਅੱਜ ਤੱਕ ਜਦ ਦਾ ਬਣਿਆ ਹੈਗਾ ਡੈਮ ਉਹ ਕਦੀ ਹੋਈ ਨਹੀਂ ਹੈਗੀ। ਹੁਣ ਇਹਦੀ ਜਿਹੜੀ ਸਟੋਰੇਜ ਕਪੈਸਿਟੀ ਹੈਗੀ ਆ ਉਹ ਸਿਰਫ ਤੇ ਸਿਰਫ 80 ਕਿਊਸਿਕ ਮਤਲਬ ਕਿ ਵਾਟਰ ਤੱਕ ਰਹਿ ਗਈ ਹੈਗੀ ਆ। ਤੁਸੀਂ ਇਹ ਵੀ ਦੇਖੋ ਕਿ ਜਿਹੜੀ ਇਸ ਵੇਲੇ ਹੜ੍ਹ ਆਏ ਨੇ ਪੰਜਾਬ 'ਚ, ਉਹਦੇ ਕਰਕੇ 110 ਕਿਲੋਮੀਟਰ ਦੀ ਜਿਹੜੀ ਵਾਇਰਿੰਗ ਹੈਗੀ ਆ ਬਾਰਡਰ ਤੇ, ਉਹ ਪੂਰੀ ਤਰ੍ਹਾਂ ਡਿਸਟਰੋਏ ਹੋ ਚੁੱਕੀ ਹੈਗੀ ਆ।
19% ਘਟ ਚੁੱਕੀ ਹੈ ਜੀ ਪਹਿਲਾਂ ਨਾਲੋਂ।
ਉਹ ਮਤਲਬ ਕਿ ਪਾਣੀਆਂ ਦੇ ਵਹਾਅ ਵਿੱਚ ਹੀ ਪੂਰੀ ਤਰ੍ਹਾਂ ਮਤਲਬ ਕਿ ਵਗ ਚੁੱਕੀ ਹੈਗੀ ਆ। ਉੱਥੇ ਹੁਣ ਬਾਰਡਰ ਉੱਤੇ ਕੋਈ ਫੈਂਸਿੰਗ ਨਹੀਂ ਹੈਗੀ। ਸੋ ਐਡੇ ਵੱਡੇ ਮਤਲਬ ਕਿ ਥ੍ਰੈਟ ਹੈਗਾ ਪੰਜਾਬ ਦੀ ਸਿਕਿਉਰਿਟੀ ਨੂੰ, ਪਰ ਇਹਨੂੰ ਦੇਖ ਕੇ ਕਦੇ ਵੀ ਆਪਾਂ ਪੰਜਾਬ ਦੇ ਕਿਸੇ ਮਿਨਿਸਟਰ ਵੱਲੋਂ, ਆਪਾਂ ਉਹ ਮਿਨਿਸਟਰਸ ਦੇਖੇ ਨੇ ਕਿ ਬੋਟਸ ਦੇ ਵਿੱਚ ਗੱਲਾਂ ਕਰਦੇ ਨੇ ਸਵੀਡਨ ਦੀਆਂ, ਗੋਆ ਦੀਆਂ, ਤੇ ਆਪਣੇ ਵੱਲੋਂ ਨਿਰੀਖਣ ਕਰਨ ਜਾ ਰਹੇ ਹੈਗੇ ਆ ਮਤਲਬ ਕਿ ਜਿਹੜਾ ਫਲੱਡ ਰਿਲੀਫ ਐਫਰਟਸ ਦੀਆਂ। ਸੋ ਇਸ ਤਰ੍ਹਾਂ ਦੀ
ਕੁਕੀ ਜੀ, ਮਿਨਿਸਟਰ ਕੀ ਕਰਨ? ਮਿਨਿਸਟਰ ਕੀ ਕਰਨ? ਦੇਖੋ, ਪੰਜਾਬ 'ਚ ਇੱਕ ਵੀ ਕੈਬਨਿਟ ਮੀਟਿੰਗ ਨਹੀਂ ਹੋਈ ਜੀ ਇਹਦੇ ਵਿੱਚ। ਤੁਸੀਂ ਹੁਣ ਵੀ ਮੁੱਖ ਮੰਤਰੀ ਹਸਪੀਟਲ 'ਚ ਨੇ ਔਰ ਉਹ ਵੀ ਡੈਫਰ ਹੋ ਚੁੱਕੀ ਹੈ ਜਿਹੜੀ ਕੈਬਨਿਟ ਮੀਟਿੰਗ ਹੋਣੀ ਸੀ। ਮੁੱਖ ਮੰਤਰੀ ਆਪਣੇ ਵੱਲੋਂ ਕੀ ਬਿਆਨ ਦੇ ਸਕਦਾ ਉੱਥੇ? ਉਹ ਕੀ ਵਾਅਦਾ ਕਰੇ ਕਿ ਮੈਂ ਤੁਹਾਨੂੰ ਹੁਣੇ ਫਲੱਡ ਰਿਲੀਫ ਦਾ ਪੈਸਾ ਲਿਆ ਕੇ ਦਿੰਦਾ? ਸੁਖਬੀਰ ਬਾਦਲ ਲੱਗੇ ਹੋਏ ਨੇ ਆਪਣੇ ਲੈਵਲ ਤੇ। ਹੀ is try, ਉਹਨਾਂ ਕੋਲ ਇਹੀ ਲੈਵਰੇਜ ਹੈ ਇਸ ਪੁਆਇੰਟ ਦੇ ਉੱਤੇ ਕਿ he is giving direct cash, ਜਿਹੜਾ ਉੱਥੇ ਲੋਕਾਂ ਦੀ ਜ਼ਰੂਰਤ ਪੂਰੀ ਕਰ ਸਕਦਾ, because ਨਾ ਤਾਂ ਸਟੇਟ ਦੇ ਵਿੱਚ ਜਿਹੜੀ ਸਥਾਪਿਤ ਧਿਰ ਹੈ, ਮਿਨਿਸਟਰ ਨੇ, ਇਹਨਾਂ ਕੋਲ ਕੁਝ ਨਹੀਂ ਹੈ ਦੇਣ ਲਈ। ਇਹ ਤਾਂ ਸਿਰਫ ਆਪਣੇ ਕੁੜਤੇ ਪਜਾਮਿਆਂ ਨੂੰ ਜਿੰਨਾ ਗੰਦਾ ਕਰ ਲੈਣ, ਜਿੰਨਾ ਚਿੱਕੜ ਲਾ ਲੈਣ, ਓਨਾ ਸਿਰਫ ਇਹਨਾਂ ਦੀ ਫੋਟੋ 'ਚ ਇਹਨਾਂ ਨੂੰ ਲੈਵਰੇਜ ਹੋ ਸਕਦੀ ਕਿਸੇ ਤਰ੍ਹਾਂ ਦੀ। ਸੁਖਬੀਰ ਸਿੰਘ ਬਾਦਲ ਡਾਇਰੈਕਟ ਕੈਸ਼ ਦੇ ਕੇ, ਡੀਜ਼ਲ ਦੇ ਕੇ, ਇਹੀ ਚੀਜ਼ਾਂ ਦਾ ਤਾਂ ਫਾਇਦਾ ਖੱਟਣ ਦੀ ਕੋਸ਼ਿਸ਼ ਦੇ ਵਿੱਚ ਨੇ ਕਿ ਮੈਂ ਲੋਕਾਂ ਦੀ ਹੈਲਪ ਕਰ ਰਿਹਾ, because there is scope.
ਉਹਦੇ 'ਚ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਤੱਕ ਆਪਣੀ ਪਾਰਟੀ ਵੱਲੋਂ 2 ਕਰੋੜ ਰੁਪਇਆ ਜਿਹੜਾ ਹੈਗਾ ਉਹ ਫਾਰਮਰਸ ਦੇ ਵਿੱਚ ਵੰਡਿਆ ਹੈਗਾ। ਉਹਦੇ ਵਿੱਚ ਫਾਰਮਰਸ ਨੇ ਡੀਜ਼ਲ ਲਈ ਉਹ ਪੈਸੇ ਵਰਤੇ ਹੈਗੇ ਆ ਤੇ ਹੋਰ ਜਿਹੜੀਆਂ ਉਹਨਾਂ ਦੀਆਂ ਜ਼ਰੂਰੀ ਵਸਤੂਆਂ ਸੀਗੀਆਂ ਉਸ ਤੇ ਵਰਤਿਆ ਗਿਆ ਹੈ। ਇਹ ਵੀ ਗੱਲ ਆ ਰਹੀ ਹੈਗੀ ਆ ਮਨਵੀਰ ਕਿ ਜਿਹੜੀ ਰਿਲੀਫ ਗਈ ਹੈਗੀ ਅਫੈਕਟਡ ਏਰੀਆਸ ਦੇ ਵਿੱਚ, ਉਹਦੇ ਵਿੱਚ ਜਿਹੜੇ ਬੈਨੀਫਿਸ਼ਰੀ ਰਹੇ ਹੈਗੇ ਆ ਉਹ ਉਹ ਲੋਕ ਹੈਗੇ ਆ ਜਿਨ੍ਹਾਂ ਦਾ ਕੋਈ ਫਲੱਡ ਦੇ ਜਿਹੜੇ ਆਏ ਹੈਗੇ ਪੰਜਾਬ 'ਚ, ਉਹਦੇ ਨਾਲ ਉਹਨਾਂ ਦਾ ਕੋਈ ਸਬੰਧ ਵੀ ਹੈ ਨਹੀਂਗਾ। ਇਹ ਮਤਲਬ ਕਿ ਜਿਹੜੀ ਸਟੋਰੀ ਕ੍ਰੀਏਟ ਕੀਤੀ ਗਈ ਹੈ ਪੰਜਾਬ ਵਿੱਚ ਕਿ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਮੰਗਣ ਦੀ ਰੀਤ ਹੈਗੀ ਆ ਜਾਂ ਇਸ ਤਰ੍ਹਾਂ ਦੇ ਜਿਹੜੇ ਫ੍ਰੀਬੀਜ਼ ਵੰਡੀਆਂ ਜਾ ਰਹੀਆਂ ਹੈਗੀਆਂ ਨੇ, ਇਹਦੇ ਤੇ ਵੀ ਬਹੁਤ ਵੱਡਾ ਸਵਾਲ ਲੱਗਦਾ ਹੈਗਾ ਕਿ ਕੀ ਇਹ ਪੰਜਾਬ ਦੀ ਸਾਈਕੀ ਹੈਗੀ ਆ, ਜਿਹੜਾ ਕਿ ਪੰਜਾਬ ਆਪਣੀ ਅਣਖ ਤੇ ਆਪਣੀ ਪ੍ਰਾਈਡ ਲਈ ਜਾਣਿਆ ਜਾਂਦਾ ਸੀਗਾ। ਉਸ ਦੀ ਡਿਗਨਿਟੀ ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਹੈਗੇ ਆ ਕਿ ਕੀ ਇੱਥੋਂ ਦੇ ਲੋਕ ਜਿਹੜੇ ਹੈਗੇ ਆ ਇੰਨੇ ਮੁਫਤਖੋਰੇ ਬਣ ਚੁੱਕੇ ਹੈਗੇ ਆ।
ਓਕੇ। ਪਰ ਇਹਨਾਂ ਹਾਲਾਤ ਦੇ ਵਿੱਚ ਕੁਕੀ ਜੀ, it's not about ਮੁਫਤਖੋਰੀ at this moment. ਜਦੋਂ ਟਰੈਕਟਰ ਟਰਾਲੀਆਂ ਦੇ ਲਗਾ, tractor trolley is the only route, sir, ਜਿਹੜਾ ਇਸ ਟਾਈਮ ਹੜ੍ਹਾਂ ਦੇ ਵਿੱਚ ਕਮਿਊਟੇਸ਼ਨ ਦੇ ਕੰਮ ਆ ਰਿਹਾ ਹੈਗਾ। ਸਭ ਤੋਂ ਸਸਟੇਨੇਬਿਲਟੀ ਉਹਦੀ ਨਹੀਂ ਆ, ਬਹੁਤ ਡੀਜ਼ਲ ਖਾਂਦਾ ਹੈਗਾ। ਔਰ ਇਸ ਵਕਤ ਅਗਰ ਕਿਸੇ ਨੂੰ 1 ਲੱਖ ਇੱਕ ਪਿੰਡ ਦੇ ਵਿੱਚ ਮਿਲ ਰਿਹਾ ਹੈ, ਤਾਂ ਅਗਰ ਉਹ ਆਪਣੇ ਟਰੈਕਟਰਾਂ ਦੇ ਵਿੱਚ ਡੀਜ਼ਲ ਭਰਨ ਦੇ ਕਾਬਲ ਹੋ ਰਹੇ ਨੇ, ਵੈਸੇ ਵੀ ਉਹ ਭਰ ਰਹੇ ਸੀ, ਉਹ ਬਾਹਰੋਂ ਪੈਸੇ ਆ ਰਹੇ ਸੀ, ਇਕੱਠੇ ਆਪ ਕਰ ਰਹੇ ਸੀ, ਪਰ ਅਗਰ ਡੀਜ਼ਲ ਦੀ ਵੀ ਸਹਾਇਤਾ ਹੋ ਰਹੀ ਹੈ, ਅਗਰ ਥੋੜੇ ਪੈਸੇ ਉਹਨਾਂ ਨੂੰ ਮਿਲ ਰਹੇ ਆ, ਤਾਂ that is what we need right now. ਹੁਣ ਆਪਣੇ ਕੋਲ ਮੈਸੇਜ ਆ ਰਹੇ ਨੇ, ਮੇਰੇ ਕੋਲ ਮੈਸੇਜ ਆ ਰਹੇ ਨੇ, ਬਲਵਿੰਦਰ ਸਿੰਘ ਜੀ ਆ ਪੂਨੇ ਤੋਂ ਪੁੱਛ ਰਹੇ ਨੇ ਕਿ ਮੈਂ ਟੀ-ਸ਼ਰਟਾਂ ਦੇਣੀਆਂ ਨੇ, ਜੈਕਟਾਂ ਭੇਜ ਰਿਹਾ, ਕਿੱਥੇ ਭੇਜਾਂ? ਤੁਸੀਂ ਵੇਖੋ ਕਿ ਜਿਹੜੇ ਬਾਹਰਲੇ ਸੂਬਿਆਂ 'ਚ ਬੈਠੇ ਹੋਏ ਨੇ, ਵਿਦੇਸ਼ਾਂ ਤੋਂ ਫੋਨ ਆ ਰਹੇ ਨੇ, ਮਨਵੀਰ ਤੁਸੀਂ ਜਾ ਕੇ ਆਓ ਗਰਾਊਂਡ ਤੇ। ਗਰਾਊਂਡ ਤੇ ਤਾਂ ਸੁੱਖ ਨਾਲ ਆਪਣੇ ਪਹਿਲਾਂ ਹੀ ਬਹੁਤ ਨੇ, ਉੱਥੇ ਤਾਂ ਕਮੀ ਨਹੀਂ ਹੈਗੀ, ਪਰ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਭੇਜੀਏ ਕਿੱਥੇ। ਇਸ ਸਮੇਂ ਲੋਕਾਂ ਦੀ ਉਹ ਬੇਭਰੋਸਗੀ ਹੈ ਕਿ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ, ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਕੋਈ ਵੀ ਪੈਸਾ ਨਹੀਂ ਜਮ੍ਹਾਂ ਕਰਾ ਰਿਹਾ ਔਰ ਖੁਦ ਜਾ ਕੇ ਔਨ the ground ਉਹ ਚਾਹੁੰਦੇ ਆ ਵੀ ਅਸੀਂ ਸਿੱਧੀ ਚੀਜ਼ ਭੇਜੀਏ ਜਿਹੜੀ ਉੱਥੇ ਚਾਹੀਦੀ ਹੋਵੇ। ਸਰ।
ਨਹੀਂ, ਇਹ ਲੋਕਾਂ ਵਿੱਚ ਖਾਹਿਸ਼ ਹੈਗੀ ਆ ਜਿਹੜੇ ਡੋਨਰਸ ਹੈਗੇ ਆ, ਪਰ ਉਹਨਾਂ ਨੂੰ ਕੀ ਪ੍ਰੋਪਰਲੀ ਚੈਨਲਾਈਜ਼ ਹੋ ਰਿਹਾ ਹੈਗਾ ਕਿ ਨਹੀਂ, ਇਹਦੇ ਤੇ ਸਵਾਲ ਹੈਗੇ ਆ। ਲੋਕੀ ਇਹ ਪੁੱਛਦੇ ਹੈਗੇ ਆ ਕਿ ਅਸੀਂ ਜੇ ਫੰਡ ਦੇਣੇ ਹੈਗੇ ਆ ਤਾਂ ਅਸੀਂ ਕਿੱਥੇ ਪ੍ਰੋਪਰਲੀ ਫੰਡ ਦੇਈਏ ਕਿ ਉਹ ਪ੍ਰੋਪਰਲੀ ਜੈਨੂਅਨ ਬੰਦਿਆਂ ਦੇ ਵਿੱਚ, ਕਿਸਾਨਾਂ ਦੇ ਵਿੱਚ ਉੱਥੇ ਯੂਟਿਲਾਈਜ਼ ਹੋ ਸਕੇ। ਇਹ ਮਤਲਬ ਕਿ ਕਿਉਂਕਿ ਆਪਾਂ ਹਰ ਵਾਰੀ ਜਦੋਂ ਇੱਦਾਂ ਦੇ ਰੈਸਕਿਊ ਆਪਰੇਸ਼ਨ ਚੱਲਦੇ ਆ, ਸੋ ਇਸ ਵਾਰੀ ਤਾਂ ਚਲੋ ਬਹੁਤ ਵੱਡਾ ਰੈਸਕਿਊ ਆਪਰੇਸ਼ਨ ਹੈਗਾ, ਉਹਦੇ ਵਿੱਚ ਬਾਅਦ 'ਚ ਇਹ ਜਿਹੜੇ ਹੈਗੇ ਆ ਆਮ ਹੀ ਦੋਸ਼ ਲੱਗਦੇ ਹੁੰਦੇ ਹੈਗੇ ਆ ਕਿ ਜਿਹੜਾ ਇਹ ਫੰਡ ਆਇਆ ਸੀਗਾ ਇਹਦੀ ਮਿਸ ਅਪਰੋਪਰੀਏਸ਼ਨ ਹੋਈ ਹੈਗੀ ਆ। ਸੋ ਇਹ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜਦੋਂ ਇਸ ਤਰ੍ਹਾਂ ਦੀਆਂ ਰਿਲੀਫਸ ਆਉਂਦੀਆਂ ਨੇ, ਉਹ ਬਹੁਤ ਵਾਰੀ ਜਿੱਥੇ ਪ੍ਰੋਪਰਲੀ ਲੱਗਣੀਆਂ ਹੁੰਦੀਆਂ ਹੈਗੀਆਂ ਨੇ, ਉੱਥੋਂ ਆਪਣੇ ਟਾਰਗੇਟ ਤੋਂ ਕਿਤੇ ਹੋਰ ਜਾ ਕੇ ਹੀ ਚਲੀਆਂ ਜਾਂਦੀਆਂ ਨੇ। ਸੋ ਇਸ ਕਰਕੇ ਲੋਕਾਂ ਨੂੰ ਇਸ ਚੀਜ਼ ਦੀ ਕਾਫੀ ਚਿੰਤਾ ਹੈਗੀ ਆ। ਮੈਨੂੰ ਕਾਫੀ ਲੁਧਿਆਣੇ ਚੋਂ ਵੀ ਫੋਨ ਆਏ ਸੀ, ਜਿਹੜੇ ਕਿ ਲੋਕ ਆਪਣੇ ਤੌਰ ਤੇ ਮਦਦ ਕਰਨਾ ਚਾਹੁੰਦੇ ਹੈਗੇ ਆ, ਪਰ ਉਹ ਇਸ ਕਰਕੇ ਮੇਰੇ ਤੋਂ ਪੁੱਛ ਰਿਹਾ ਵੀ ਅਸੀਂ ਕਿੱਥੇ ਦੇਈਏ। ਮੇਰੇ ਕੋਲੇ ਵੀ ਕੋਈ ਆਊਟਲੈਟ ਨਹੀਂ ਹੈਗੀ ਜਿੱਥੇ ਮੈਂ ਉਹਨਾਂ ਨੂੰ ਜੈਨੂਅਨਲੀ ਸੁਜੈਸਟ ਕਰ ਸਕਾਂ ਕਿ ਤੁਸੀਂ ਇੱਥੇ ਜਾਂ ਇਸ ਰਿਲੀਫ ਗਰੁੱਪ ਨੂੰ ਦਿੱਤੇ ਜਾਣ।
ਕਿੱਥੇ ਦੇ ਸਕਦੇ ਹਾਂ?
ਚੰਡੀਗੜ੍ਹ 'ਚ ਵੀ ਇੱਕ ਗਰੁੱਪ ਹੈਗਾ, ਕਾਫੀ ਮਤਲਬ ਕਿ ਵਧੀਆ ਉਹ ਸੋਸ਼ਲ ਐਕਟਿਵਿਸਟ ਹੈਗੇ ਆ।
ਯਾ
ਉਹਨਾਂ ਨੇ ਮਤਲਬ ਕਿ ਰਲ ਕੇ ਰੈੱਡ ਕਰਾਸ ਸੁਸਾਇਟੀ ਨਾਲ ਮਤਲਬ ਕਿ ਮਿਲ ਕੇ ਉਹਦੇ ਰਾਹੀਂ ਉਹਨਾਂ ਨੇ ਕਾਫੀ ਰਿਲੀਫ ਜਿਹੜੀ ਹੈਗੀ ਆ, ਉਹ ਅਫੈਕਟਡ ਏਰੀਆਸ ਤੱਕ ਪਹੁੰਚਾਈ ਹੈਗੀ ਆ, ਆਪਣੇ ਵੱਲੋਂ ਸ਼ੇਅਰ ਪਾ ਰਹੇ ਹੈਗੇ ਆ, ਪਰ ਬਹੁਤਿਆਂ ਨੂੰ ਇਹ ਪਤਾ ਨਹੀਂ ਹੈਗਾ ਕਿ ਅਸੀਂ ਕਿਸ ਤਰ੍ਹਾਂ ਉੱਥੋਂ ਤੱਕ ਪਹੁੰਚ ਕਰਨੀ ਹੈਗੀ ਆ।
ਰਾਈਟ ਜੀ। ਅੱਜ ਪ੍ਰੋਗਰਾਮ ਆਪਾਂ ਪਹਿਲਾਂ ਨਾਲੋਂ 10 ਮਿੰਟ ਵੱਧ ਹੋ ਗਿਆ। ਆਪਣੀ ਕੋਸ਼ਿਸ਼ ਰਹਿੰਦੀ ਆ ਹੁਣ ਕਿ ਅਸੀਂ 20 ਮਿੰਟ ਤੱਕ ਗੱਲ ਨੂੰ, ਆਪਣੇ ਟੌਪਿਕ ਨੂੰ, ਆਪਣੇ ਵਿਸ਼ੇ ਨੂੰ ਕੰਪਲੀਟ ਕਰੀਏ। ਇਹ ਵੱਧ ਸਮਾਂ ਇਸ ਕਰਕੇ ਲੱਗਿਆ ਕਿਉਂਕਿ ਜਿਹੜੀ ਫਲੱਡਸ ਹੈ, ਇਹਦੇ ਤੇ ਹਜੇ ਵੀ ਬਹੁਤ ਸਾਰੇ ਸਵਾਲਾਂ ਤੇ ਐਵੇਂ ਓਪਨ ਜਿਹੀ ਡਿਸਕਸ਼ਨ ਹੋਣੀ ਪੈਂਡਿੰਗ ਹੈਗੀ ਆ। ਬਹੁਤ ਪੱਖ ਨੇ ਜਿਨ੍ਹਾਂ ਦੇ ਉੱਤੇ ਐਵੇਂ ਗੱਲ ਹੋਣੀ ਜ਼ਰੂਰੀ ਹੈ। ਤੁਹਾਡਾ ਬਹੁਤ ਧੰਨਵਾਦ ਇਹ ਪ੍ਰੋਗਰਾਮ ਕਰਨ ਲਈ sir.
Thank you so much, Manveer.